ਸਾਰਾ ਕੁਝ ਉਹਨੇ ਖਰੀਦ ਕੇ ਰੱਖ ਲੈਣਾ ਤੇ ਫੇਰ ਤੁਸੀਂ ਆਪਣਾ ਦੇਖੋ ਕਿ ਤੁਹਾਡਾ ਕੀ ਬਣੂਗਾ ਉਸ ਵੇਲੇ, ਜਦੋਂ ਇਹ ਮੰਨ ਲਓ 150 ਰੁਪਏ ਜਾਂ 200 ਰੁਪਏ ਨੂੰ ਤੁਹਾਨੂੰ ਕਣਕ ਦਾ ਆਟਾ ਮਿਲੂਗਾ ਤੇ ਫੇਰ ਤੁਹਾਨੂੰ ਆਉਣਾ ਕਿ ਅਸੀਂ ਉਸ ਵੇਲੇ ਉਹਨਾਂ ਲੋਕਾਂ ਦੀ ਮਦਦ ਨਹੀਂ ਕੀਤੀ ਜਿਹੜੇ ਉਸ ਵੇਲੇ ਰੋਸ ਮੁਜ਼ਾਹਰੇ ਕਰ ਰਹੇ ਸੀ, ਜਿਹੜੇ ਉਸ ਵੇਲੇ ਧਰਨੇ ਦੇ ਰਹੇ ਸੀ।
ਉਹਨਾਂ ਨੂੰ ਕੌਣ ਦਵੇ ਜਾਂ ਫਿਰ ਡਰਾਈਵਰ ਆਂਦੀ ਆ, ਉਹ ਬਲੈਕ ਕਾਰ ਆਂਦੀ।
ਅਸੀਂ ਸਿੱਧੇ ਜਾਣਾ, ਇਹਨੂੰ ਬੈਰੀਕੇਡ ਨੂੰ ਹਟਾ ਦਿਓ, ਸਾਡੇ ਲੰਘਣ ਵਾਸਤੇ ਸਾਨੂੰ ਲਾਂਘਾ ਦਿਓ। ਅਸੀਂ ਕੋਈ ਇਹੋ ਜਿਹੀ ਕੋਈ ਕਾਰਵਾਈ ਨਹੀਂ ਕਰਨੀ ਜਿਹਦੇ ਨਾਲ ਤੁਹਾਡਾ ਪ੍ਰਸ਼ਾਸਨ ਨੂੰ ਕੋਈ ਤੰਗੀ ਹੋਵੇ। ਅੱਗੇ ਲਾ ਲਾ। ਹਾਂਜੀ, ਸਾਰੇ ਜਿਹੜੇ ਟੈਂਪੂ ਵਾਲੇ ਆ ਵੀਰ, ਉਹ ਆਪਣੇ ਟੈਂਪੂ ਅੱਗੇ ਲਾ ਲੈਣ, ਸਾਡੀ ਗੱਡੀ ਦੇ ਅੱਗੇ ਪਾਸੇ ਲਾ ਲੈਣ, ਤਾਂ ਕਿ ਅਸੀਂ ਇਹਨਾਂ ਦੇ ਜਿਹੜੇ ਬੈਰੀਕੇਡ ਆ ਉਹ ਹਟਾ ਸਕੀਏ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਆਪ ਇਹਨਾਂ ਨੂੰ ਹਟਾ ਲਓ, ਨਹੀਂ ਇਹ ਖੁੱਲ੍ਹੇ ਬਾਰਡਰ ਆ, ਕੋਈ ਇਸ਼ੂ ਬਣੂਗਾ ਜਿਹੜਾ ਇੱਥੇ ਹੋਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਗੂ ਗੱਲ ਕਰ ਰਹੇ ਆ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ ਕਿਸੇ ਨੇ ਵੀ। ਆਪਣੇ ਆਗੂ ਵੀਰ ਗੱਲ ਕਰ ਰਹੇ ਆ, ਜਿੱਦਾਂ ਦੀ ਵੀ ਉਹ ਗੱਲ ਕਰਦੇ, ਜਿੱਦਾਂ ਦਾ ਉਹ ਸੰਦੇਸ਼ ਦੇ, ਆਪਾਂ ਉਸ ਤਰੀਕੇ ਦੇ ਨਾਲ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹਾਂਜੀ, ਮੋਹਰੇ ਹੋ ਕਿਉਂ ਰਸਤਾ ਵਿਹਲਾ ਕਰ ਦਿਓ ਤਾਂ ਕਿ ਅਸੀਂ ਗੱਡੀ ਜਿਹੜੀ ਅੱਗੇ ਲਾ ਸਕੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਅਸੀਂ ਕਿਸੇ ਕਿਸਮ ਦਾ ਵੀ ਉਹੋ ਜਿਹਾ ਕੋਈ ਕੰਮ ਨਹੀਂ ਕਰਨਾ, ਸਿਰਫ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹਾਂ। ਉਹ ਝੂਠਾ ਪ੍ਰਚਾਰ ਕਰ ਰਹੇ ਆ ਇਹਨਾਂ ਬਿੱਲਾਂ ਦੇ ਹੱਕ ਦੇ ਵਿੱਚ, ਉਹ ਪ੍ਰਚਾਰ ਅਸੀਂ ਹੋਣ ਨਹੀਂ ਦੇਣਾ। ਘੱਟੋ ਘੱਟ ਇਹ ਪੰਜਾਬ
ਧੋਖਾ ਕਰਨ ਵਾਲਾ ਐਮਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਧੋਖਾ ਕਰਨ ਵਾਲਾ ਐਮਪੀ ਸਾਡਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਐਮਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲਾ ਐਮਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੇਈਮਾਨ ਐਮਪੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਲੋਕਾਂ ਦੀਆਂ ਵੋਟਾਂ ਲੈਣ ਵਾਲਾ ਮੋਦੀ ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲਾ ਐਮਪੀ ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲਾ ਐਮਪੀ ਮੁਰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਦਰੀਆਂ ਕੱਢ ਕੇ ਇੱਥੇ ਬੈਠ ਜਾਓ, ਕਿਉਂਕਿ ਇਹਨਾਂ ਨੇ ਗੱਡੀਆਂ ਲਾਈਆਂ ਮੂਹਰੇ। ਆਪਾਂ ਇੱਥੇ ਹੀ ਬੈਠ ਜਾਣਾ ਚੌਂਕ ਦੇ ਵਿੱਚ ਦਰੀ। ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਹਾਂਜੀ, ਅਸੀਂ ਧੱਕੇ ਨਾਲ ਕਿਤੇ ਨਹੀਂ ਜਾਣਾ, ਅਸੀਂ ਇੱਥੇ ਬੈਠ ਕੇ ਆਪਣਾ ਪ੍ਰੋਗਰਾਮ ਕਰਾਂਗੇ। ਤੁਸੀਂ ਵੀ ਖੜੇ ਰਹੋ, ਤੁਸੀਂ ਵੀ ਸੁਣ ਲਓਗੇ ਕੁਛ ਨਾ ਕੁਛ। ਚੰਗੀ ਗੱਲ ਵਾ, ਕੋਈ ਗਲਤ ਗੱਲ ਨਹੀਂ ਕਹਿਣੀ। ਤੁਸੀਂ ਕਿਸਾਨਾਂ ਦੇ ਹੀ ਪੁੱਤ ਹੋ ਤੇ ਜਾਂ ਤੁਸੀਂ ਪੰਜਾਬ ਦੇ।
ਤੁਸੀਂ ਲੈ ਲਓ ਜੀ।
ਹਾਂਜੀ, ਇੱਥੇ ਸਾਰੇ ਜਿਹੜੀ ਗੱਡੀ ਦੇ ਵਿੱਚ ਦਰੀਆਂ, ਉਹ ਇੱਥੇ ਚੌਂਕ ਦੇ ਵਿੱਚ ਦਰੀਆਂ ਵਿਛਾ ਲਓ, ਆਪਾਂ ਇੱਥੇ ਧਰਨਾ ਦੇਣਾ। ਤਾਂ ਕਿ ਕੋਈ ਵੀ ਅੱਗੇ ਗੱਡੀਆਂ ਬੱਸੀ ਨਾ ਲੈ ਕੇ ਆਓ, ਟਰੈਕਟਰ ਵੀ ਇੱਥੇ ਖੜੇ ਕਰ ਲਓ ਤੇ ਇੱਥੇ ਬੈਠ ਜਾਓ ਤੇ ਆਪਾਂ ਆਪਣਾ ਪ੍ਰੋਗਰਾਮ ਇੱਥੇ ਕਰਾਂਗੇ। ਹਾਂਜੀ।
ਸਾਡਾ ਸਾਥ ਦਿਓ ਸਰ, ਕੋਈ ਗਲਤ ਨਹੀਂ ਇੱਥੇ ਕਰੂਗਾ ਕੋਈ। ਨਹੀਂ ਕਰਨੀ, ਕਿਸੇ ਨੇ ਕਿਸੇ ਨੂੰ ਕੋਈ ਗਲਤ ਨਹੀਂ ਕਹਿਣਾ। ਸਾਡਾ ਜਿਹੜਾ ਰੋਸ ਆ, ਇਹ ਸੈਂਟਰ ਦੀ ਸਰਕਾਰ, ਜਿਹੜੀ ਸਰਕਾਰ ਆ, ਇਹ ਕੱਲੀ ਕਿਸਾਨ ਵਿਰੋਧੀ ਨਹੀਂ, ਇਹ ਮੁਲਾਜ਼ਮ ਵਿਰੋਧੀ ਵੀ ਆ। ਇਹਨੇ ਕੱਲੇ ਕੱਲੇ ਵਰਗ ਨੂੰ ਇੱਕ ਇੱਕ ਕਰਕੇ ਇਹਨਾਂ ਨੇ ਲੁੱਟਣਾ। ਇਹ ਜੇਕਰ ਸਮਝੇ ਕਿ ਅੱਜ ਕਿਸਾਨਾਂ ਤੇ ਡਾਕਾ ਪਿਆ, ਇਹ ਕੱਲੇ ਕਿਸਾਨਾਂ ਤੇ ਨਹੀਂ ਪਿਆ, ਇਹ ਆਮ ਜਨਤਾ ਦੇ ਉੱਤੇ ਡਾਕਾ ਆ। ਇਹ ਅਡਾਨੀਆਂ ਅੰਬਾਨੀਆਂ ਦਾ ਇੱਕ ਚਮਚਾ ਪਿੱਠੂ ਕਹਿ ਸਕਦੇ ਆ ਕਿ ਉਹਨਾਂ ਨੂੰ ਇਹ ਜਿੱਦਾਂ ਟਾਕ ਦੇ ਉੱਤੇ ਇੱਕ ਵੀ ਗੱਲ ਨਹੀਂ ਸੀ ਆਈ, ਇਹ ਅੱਜ ਫਿਰ ਸਾਨੂੰ ਦੱਸਣ ਆਇਆ ਕਿ ਇਹਦੇ ਫਾਇਦੇ ਕੀ ਆ। ਇਹ ਉੱਥੇ ਇੱਕ ਵੀ ਗੱਲ ਗਿਣਾ ਨਹੀਂ ਸਕਿਆ ਸੀ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਇੱਥੇ ਬੈਠ ਜਾਓ, ਇੱਥੇ ਬੈਠੋ, ਬੈਠ ਕੇ ਇਹਦਾ ਪਿੱਟ ਸਿਆਪਾ ਕਰਾਂਗੇ, ਇੱਥੇ ਬੈਠ ਕੇ ਕਰਾਂਗੇ। ਇੱਥੇ ਬੈਠ ਜਾਓ ਸਾਰੇ ਜਾਣੇ, ਸ਼ਾਂਤਮਈ ਢੰਗ ਦੇ ਨਾਲ ਇੱਥੇ ਬੈਠੋ। ਆਹ ਜਿਹੜਾ ਸਾਡਾ ਐਮਪੀ ਬਣੀ ਫਿਰਦਾ ਸੋਮ ਪ੍ਰਕਾਸ਼, ਇਹਨੂੰ ਇੱਕ ਵੀ ਗੱਲ ਨਹੀਂ ਆਈ ਉੱਥੇ। ਟੇਬਲ ਟਾਕ ਦੇ ਉੱਤੇ ਕੁਝ ਬੋਲ ਨਹੀਂ ਸਕਿਆ। ਇਹ ਕਠਪੁਤਲੀ ਬਣ ਕੇ ਕਦੀ ਅੰਦਰ ਬਹਿੰਦਾ ਸੀ, ਕਦੀ ਬਾਹਰ ਵੜਦਾ ਸੀ। ਇਹਨੂੰ ਜਦੋਂ ਸਾਡੇ ਕਿਸਾਨਾਂ ਨੇ ਸਵਾਲ ਪੁੱਛੇ, ਇਹ ਕਦੀ ਟੈਲੀਫੋਨ ਕਰ ਲੈ ਉੱਠ ਕੇ ਉੱਧਰ ਨੂੰ ਜਾਂਦਾ ਸੀ, ਕਦੀ ਉੱਧਰ ਨੂੰ ਜਾਂਦਾ ਸੀ। ਅੱਜ ਇਹ ਸਾਨੂੰ ਫਾਇਦੇ ਗਿਣਾਉਣ ਆਇਆ ਇੱਥੇ। ਇਹ ਉਹਨਾਂ ਦੇ ਤਲਵੇ ਚੱਟਦਾ ਅਡਾਨੀਆਂ।
ਵੀ ਅਸੀਂ ਆ ਕੇ ਉਧਰ ਆਪਣੇ ਭੇਜ ਦੇਣੇ ਆ ਬੰਦੇ ਵਲੰਟੀਅਰ, ਤੇ ਉਧਰੋਂ ਵੀ ਨਹੀਂ ਉਹਨੂੰ ਆਉਣ ਦੇਣਾ। ਤੁਸੀਂ ਉਹਨਾਂ ਨੂੰ ਬੇਨਤੀ ਪਹਿਲਾਂ ਹੀ ਕਰ ਦਿਓ ਕਿ ਉਹਨਾਂ ਨੇ ਜਿੱਥੇ ਪਟਿਆਰੀਏ ਕਰਨਾ ਜਾਂ ਹੋਰ ਕਿਤੇ ਕਰਨਾ, ਉੱਥੇ ਜਾ ਕੇ ਆਪਣਾ ਪ੍ਰੋਗਰਾਮ ਕਰਨਾ। ਹਾਂਜੀ। ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਾਂਜੀ, ਜਿੱਥੇ ਤੱਕਰ ਕਾਲੇ ਕਾਨੂੰਨਾਂ ਦਾ ਸੰਬੰਧ ਵਾ, ਤਕਰੀਬਨ ਕਿਸਾਨਾਂ ਨੂੰ ਇਹਦੇ ਬਾਰੇ ਕੋਈ ਸ਼ੱਕ ਨਹੀਂ ਹੈਗੀ, ਇਹ ਕਾਨੂੰਨ ਕਿਹਦੇ ਵਾਸਤੇ ਬਣਾਏ ਗਏ ਆ ਤੇ ਕਿਹਨਾਂ ਕਾਨੂੰਨਾਂ ਨਾਲ ਕੀ ਕਰਨਾ ਚਾਹੁੰਦੇ ਆ। ਸਾਡੇ ਆਲੇ ਦੁਆਲੇ ਭਰਾ ਜਿਹੜੇ ਦੁਕਾਨਦਾਰ ਨੇ ਇਹ ਕਾਨੂੰਨ ਬਣਾਏ ਆ, ਅਸੀਂ ਟ੍ਰੇਡ ਨਹੀਂ ਕਰਦੇ, ਅਸੀਂ ਫਸਲ ਪੈਦਾ ਕਰਦੇ ਆ, ਅਸੀਂ ਕੋਈ ਪ੍ਰੋਡਿਊਸ ਜਿਹੜੀ ਆ ਉਹਦੀ ਅੱਗੇ ਕੁਝ ਨਹੀਂ ਬਣਾਉਂਦੇ, ਅਸੀਂ ਆਟਾ ਨਹੀਂ ਵੇਚਦੇ, ਅਸੀਂ ਉਹਦੇ ਬਿਸਕੁਟ ਬਣਾ ਕੇ ਨਹੀਂ ਵੇਚਦੇ, ਅਸੀਂ ਦਾਣੇ ਵੇਚਦੇ ਹਾਂ, ਅਸੀਂ ਵਪਾਰ ਨਹੀਂ ਕਰਦੇ। ਜਿਹੜਾ ਵਪਾਰ ਵਾ ਉਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦਾ ਤੇ ਜਿਹੜੇ ਐਗਰੀਕਲਚਰ ਵਾ ਉਹ ਸਿਰਫ ਰਾਜਾਂ ਦਾ ਵਿਸ਼ਾ ਆ। ਸਾਰੇ ਜਿਹੜੇ ਕਿਸਾਨ ਭਰਾ ਆ, ਉਹ ਅੱਗੇ ਆ ਕੇ ਇੱਥੇ ਥੱਲੇ ਬਹਿ ਜਾਣ, ਇਹ ਵਧੀਆ ਨਹੀਂ ਲੱਗਦਾ, ਕਿਉਂਕਿ ਜਿੱਡੀ ਸਾਡੀ ਗਿਣਤੀ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਕਾਲੇ ਕਾਨੂੰਨਾਂ ਬਾਰੇ ਦੱਸਦਾ। ਦੂਜਾ ਕਾਨੂੰਨ ਕੀ ਬਣਾਇਆ ਕਿ ਉਹਦੇ ਵਿੱਚ ਉਹਨਾਂ ਨੇ ਮੰਡੀ ਸਿਸਟਮ ਜਿਹੜਾ ਸਾਡੀ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਸੀ, ਉਹਦੇ ਵਿੱਚ ਸੋਧਾਂ ਕਰਾਉਣੀਆਂ ਚਾਹੁੰਦੇ ਸੀ, ਤਾਂ ਕਿ ਜਿਹੜੇ ਇਹਨਾਂ ਨੇ ਇਹ ਕਹਿ ਰਹੇ ਅਸੀਂ ਮੰਡੀ ਸਿਸਟਮ ਜਿਹੜਾ ਉਹ ਠੀਕ ਕਰ ਦਿੱਤਾ, ਉਲਟਾ ਇਹਨਾਂ ਨੇ ਨੁਕਸਾਨ ਕੀਤਾ ਕਿ ਉਹ ਸਾਡੇ ਪਹਿਲਾਂ ਹੀ ਕੋਈ ਕਈ ਜਿਹੜੀਆਂ ਚੀਜ਼ਾਂ ਸੀਆਂ, ਜਿੱਦਾਂ ਸਾਡੇ ਜ਼ਮੀਨ ਦਾ ਠੇਕਾ, ਉਹ ਪੂਰਾ ਨਹੀਂ ਗਿਣਿਆ ਜਾਂਦਾ ਸੀ ਜਦੋਂ ਕੋਈ ਰੇਟ ਮੁਕੱਰਰ ਕਰਨਾ ਜਾਂ ਬਹਿ ਜਾਓ ਤੁਸੀਂ। ਅਸੀਂ ਤੁਹਾਡੀਆਂ ਮੰਗਾਂ ਮੰਨ ਲੈਂਦੇ ਆ, ਪਰ ਜੇ ਅਸੀਂ ਮੰਨ ਗਏ, ਕੱਲ੍ਹ ਨੂੰ ਅਡਾਨੀਆਂ ਨੂੰ, ਅਸੀਂ ਅਡਾਨੀ ਅੰਬਾਨੀ ਨੂੰ ਕੀ ਕਹਾਂਗੇ?
ਜਿਹੜਾ ਸਾਡਾ ਅੱਜ ਦਾ ਇਹ ਪ੍ਰੋਗਰਾਮ ਆਜ਼ਾਦ ਕਿਸਾਨ ਕਮੇਟੀ ਦੁਆਬਾ ਸਰਦਾਰ ਹਰਪਾਲ ਸਿੰਘ ਜੀ ਸੰਘਾ ਦੀ ਅਗਵਾਈ ਦੇ ਵਿੱਚ ਚੱਲ ਰਿਹਾ, ਇਹ ਜੋ ਸਾਡਾ ਅੱਜ ਦਾ ਪ੍ਰੋਗਰਾਮ ਆ, ਜੋ ਕਿ ਸੋਮ ਪ੍ਰਕਾਸ਼ ਸਾਡੇ ਹੁਸ਼ਿਆਰਪੁਰ ਦਾ ਐਮਪੀ, ਉਹ ਜਿਹੜਾ ਕਿ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਅਟਲ ਬਿਹਾਰੀ ਵਾਜਪਾਈ ਜੀ ਦਾ ਜਨਮ ਦਿਨ ਮਨਾਉਣ ਦੇ ਬਹਾਨੇ, ਉਹ ਅੱਜ ਸਾਡੇ ਕਿਸਾਨਾਂ ਨੂੰ ਇਹ ਦੱਸਣ ਆਇਆ ਵੀ ਜਿਹੜੇ ਕਾਨੂੰਨ ਆ ਤੁਹਾਡੇ ਹੱਕ ਦੇ ਵਿੱਚ ਕਿੰਨੇ ਕੁ ਆ, ਕਿਉਂਕਿ ਇਸੇ ਹੀ ਐਮਪੀ ਦੇ ਕੋਲੋਂ ਦਿੱਲੀ ਦੇ ਵਿੱਚ ਜਦੋਂ ਸਾਡੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਸੀ ਤਾਂ ਉੱਥੇ ਇਹਦੇ ਟੇਬਲ ਟਾਕ ਦੇ ਉੱਤੇ ਇੱਕ ਵੀ ਗੱਲ ਦਾ ਇਹਦੇ ਕੋਲੋਂ ਜਵਾਬ ਨਹੀਂ ਸੀ ਦੇ ਹੋਇਆ ਵੀ ਜਿਹੜੇ ਇਹ ਕਾਨੂੰਨ ਬਣਾਏ ਆ, ਇਹ ਕਿਸਾਨ ਦੇ ਕਿੰਨੇ ਕੁ ਹੱਕ ਲਈ ਆ, ਕਿਉਂਕਿ ਸਾਡੇ ਲੀਡਰਾਂ ਨੇ, ਸਾਡੀਆਂ ਜਥੇਬੰਦੀਆਂ ਨੇ ਉੱਥੇ ਇਹਦਾ ਜਵਾਬ ਦਿੱਤਾ ਤੇ ਇਸੇ ਹੀ ਸੋਮ ਪ੍ਰਕਾਸ਼ ਦੇ ਕੋਲੋਂ ਇਹਨੂੰ ਗੱਲ ਨਹੀਂ ਸੀ ਆਈ, ਨਾ ਤੋਮਰ ਨੂੰ ਆਈ, ਨਾ ਸੋਮ ਪ੍ਰਕਾਸ਼ ਨੂੰ ਆਈ। ਇਹ ਅੱਜ ਇੱਥੇ ਲੋਕਾਂ ਨੂੰ ਦੱਸਣ ਆਏ ਆ ਵੀ ਇਹ ਕਾਨੂੰਨਾਂ ਦੇ ਕੀ ਫਾਇਦੇ ਆ। ਇਹ ਕਿਸਾਨਾਂ ਨੂੰ ਕੀ ਸਾਨੂੰ ਅਨਪੜ੍ਹ ਸਮਝਦੇ ਆ ਜਿਹੜਾ ਸਾਨੂੰ ਕਾਨੂੰਨਾਂ ਬਾਰੇ ਨਹੀਂ ਪਤਾ? ਸਾਨੂੰ ਸਭ ਕੁਝ ਪਤਾ ਆ, ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਲੁੱਟਣ ਤੇ ਕੁੱਟਣ ਦੀ ਨੀਅਤ ਦੇ ਨਾਲ।
ਅੱਗੇ ਜਾਣ ਦਾ ਪ੍ਰੋਗਰਾਮ ਹੈ?
ਬਿਲਕੁਲ ਹੈ ਜੀ, ਜਿੱਥੇ ਪ੍ਰੋਗਰਾਮ ਕਰੂਗਾ, ਇਹਦਾ ਚਾਰ ਜਗ੍ਹਾ ਪ੍ਰੋਗਰਾਮ ਕਰਨ ਦਾ ਇਹਨਾਂ ਨੇ ਟੀਚਾ ਮਿੱਥਿਆ। ਅਸੀਂ ਚਾਰ ਜਗ੍ਹਾ ਜਾ ਕੇ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚੋਂ ਕਿਸਾਨ ਆਏ ਹੋਏ ਆ, ਇਹਦਾ ਵਿਰੋਧ ਕਰਾਂਗੇ।
ਬਹਿ ਕੇ ਪੁਲਿਸ ਨੇ ਰੋਕ ਦਿੱਤਾ।
ਪੁਲਿਸ ਕਿੰਨਾ ਕੁ ਚਿਰ ਰੋਕ ਲਊਗੀ? ਕਿੰਨੀ ਕੁ ਸੰਗਤ ਨੂੰ ਰੋਕ ਲਊਗੀ? ਸੰਗਤ ਬੇਅੰਤ ਆ। ਅਸੀਂ ਜਿੱਥੇ ਇਹਦਾ ਵਿਰੋਧ, ਜਿੱਥੇ ਤੱਕ ਹੋ ਸਕਿਆ, ਅਸੀਂ ਇਹਦਾ ਵਿਰੋਧ ਕਰਾਂਗੇ।
ਸਰਕਾਰ ਨੇ ਚਿੱਠੀਆਂ ਭੇਜੀਆਂ ਮੁਲਾਕਾਤ ਦੇ ਲਈ, ਉੱਤੇ ਕੀ ਕਹਿਣਾ?
ਜਿਹੜੀ ਸਰਕਾਰ ਨੇ ਚਿੱਠੀਆਂ ਭੇਜੀਆਂ, ਉਹ ਲੁਕਣ ਮੀਚੀ ਖੇਲ ਰਹੇ ਆ, ਉਹਦਾ ਕੋਈ ਮਤਲਬ ਨਹੀਂ ਹੈਗਾ। ਸਰਕਾਰ ਨੇ ਸਮਾਂ ਤੇ ਤਰੀਕ ਜਿਹੜੀ ਸਰਕਾਰ ਨੇ ਨਿਸ਼ਚਿਤ ਕਰਨੀ ਹੁੰਦੀ ਆ, ਨਾ ਕਿ ਕਿਸਾਨਾਂ ਨੇ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! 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 ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਾਜਪਾ ਸਰਕਾਰ! ਮੋਦੀ ਸਰਕਾਰ! ਓਏ, ਇੱਥੇ ਨਹੀਂ, ਇੱਧਰ ਓਏ! ਓਏ! ਓਏ!
ਪਰ ਜੋ ਤੁਸੀਂ ਕਰ ਰਹੇ ਹੋ, ਕੋਈ ਹੋਰ ਜ਼ਿਲ੍ਹੇ 'ਚ ਕੋਈ ਕਰ ਰਿਹਾ? ਤੁਹਾਡੇ ਬੰਦੇ ਹੁਣ ਉੱਤੇ ਮਤਲਬ ਕਿ ਬੈਨਰ ਤੋੜ ਰਹੇ ਹੈ, ਇਹ ਕੋਈ ਆਪਾਂ ਨੂੰ ਸ਼ੋਭਾ ਦਿੰਦੀ ਯਾਰ? ਮੈਂ ਐਸਐਸਪੀ ਹਾਂ ਤੁਹਾਡੇ ਵਿੱਚ ਆ ਕੇ। ਤੁਸੀਂ ਸਾਰੇ ਹੀ ਖਰਾਬ ਕਰਨਾ ਆਪਣੇ, ਜੋ ਤੁਹਾਡਾ ਫੰਕਸ਼ਨ ਉੱਥੇ ਦਿੱਲੀ ਚੱਲ ਰਿਹਾ, ਕਰਨਾ ਫਿਰ ਕਰ ਲਓ। ਯਾਰ, ਇੱਕ ਜਣਾ ਗੱਲ ਕਰ, ਇੱਕ ਜਣਾ ਗੱਲ ਕਰ, ਫਿਰ ਤੇਰੀ ਮਰਜ਼ੀ ਹੈ ਜੋ
ਹੈਲੋ ਸਰਦਾਰ ਜੀ।
ਯਾਰ, ਇਹ ਨਹੀਂ ਗੱਲ ਠੀਕ ਹੈ।
ਇਹਨਾਂ ਨਾਲ ਗੱਲ ਕਰ।
ਸਾਡੇ ਭਰਾ ਹੋ, ਸਾਡੇ ਸੱਜਣ ਹੋ, ਬਟ ਇਹ ਤੇ ਨਹੀਂ ਨਾ ਕੋਈ ਗੱਲ ਕਰਨੀ। ਮਤਲਬ ਕਿ ਨਹੀਂ, ਤੁਸੀਂ ਹੁਣ ਫਿਰ ਇੱਥੇ ਦੇਖੋ, ਜੇ ਤੇ ਤੁਹਾਡਾ ਦਿਲ ਕਰਦਾ ਕਿ ਤੁਸੀਂ ਵਾਇਲੈਂਸ ਕਰਨੀ ਹੈ, ਮੈਂ ਇੱਥੇ ਖੜਦਾ ਤੁਹਾਡੇ ਅੱਗੇ, ਪਹਿਲਾਂ ਮੇਰੇ ਨਾਲ ਕਰ ਲਓ, ਫਿਰ
ਨਹੀਂ, ਨਹੀਂ ਸਰ, ਅਸੀਂ ਕਿਸੇ ਨਾਲ ਨਹੀਂ ਕਰਨੀ, ਕਿਸੇ ਨਾਲ ਨਹੀਂ ਕਰਨੀ।
ਮੈਂ ਤੁਹਾਡੇ ਤੇ ਹੱਥ ਨਹੀਂ ਚੁੱਕਣਾ, ਕਿਉਂਕਿ ਮੈਂ ਪੰਜਾਬੀ ਹਾਂ, ਮੈਨੂੰ ਆਪਣੀ ਪਰ ਇਹ ਮੇਰੀ ਇੱਕ ਗੱਲ ਸੁਣੋ, ਇਹ ਤੇ ਹੈ ਨਹੀਂ ਕਿ ਮੈਂ ਕੋਈ ਬਿਹਾਰ ਯੂਪੀ ਤੋਂ ਆਇਆ, ਜਿੰਨਾ ਜਿਗਰਾ ਤੇਰਾ ਉਨਾ ਹੀ ਮੇਰਾ।
ਸਰ, ਅਸੀਂ ਵੀ ਬਿਲਕੁਲ, ਬਿਲਕੁਲ ਸਰ।
ਠੀਕ ਹੈ, ਬਟ ਇਹ ਕੰਮ ਨਾ ਕਰੋ। ਤੁਸੀਂ ਜਿੱਥੇ ਬਹਿਣਾ ਇੱਕ ਜਗ੍ਹਾ ਬਹਿ ਜਾਓ, ਕੋਈ ਤੁਹਾਨੂੰ
ਉੱਥੇ ਬਹਿਣਾ
ਮੇਰੀ ਇੱਕ ਗੱਲ ਸੁਣੋ, ਪ੍ਰੋਗਰਾਮ ਸਾਰੇ ਪੰਜਾਬ 'ਚ, ਕਿਤੇ ਵੀ ਇਦਾਂ ਦੀ ਕੋਈ ਗੱਲ ਨਹੀਂ ਕਰਨੀ। ਤੁਸੀਂ ਮੇਰੀ ਇੱਕ ਗੱਲ ਸੁਣੋ, ਤੁਸੀਂ ਜਿੱਥੇ ਸਾਈਡ ਤੇ ਬਹਿਣਾ ਬੈਠੋ, ਜੇ ਉਹ ਕੋਈ ਗਲਤ ਗੱਲ ਕਰਨਗੇ, ਮੈਂ ਤੁਹਾਡੇ ਨਾਲ ਜਾ ਕੇ ਪਹਿਲਾਂ ਯਾਰ, ਮੇਰੀ ਇੱਕ ਗੱਲ ਸੁਣੋ। ਆਹ ਹੁਣ ਤੇਰੇ ਆਖੇ, ਇੱਕ ਆਹ ਤੇਰੇ ਆਖੇ 'ਚ ਨੇ ਸਾਰੇ।
ਤੇਰੇ ਬੋਲਣਾ ਨਹੀਂ ਗਾ। ਉਹਨਾਂ ਨੂੰ ਬੰਦ ਕਰੋ ਫਤਿਹ। ਉਹਨਾਂ ਨੂੰ ਬੰਦ ਕਰੋ।
ਇੱਕ ਮਿੰਟ ਰੋਕੋ ਉਹਨਾਂ ਨੂੰ, ਵੜ ਜਾ।
ਅਸੀਂ ਉਹਨਾਂ ਦੇ ਮਤਲਬ, ਅਸੀਂ ਤਾਂ ਦੇਖੋ ਜੀ, ਆਪਣਾ ਸਾਡਾ ਰੋਸ ਲਈ ਧਰਨਾ ਆ ਜਿਹੜਾ ਅਸੀਂ ਪ੍ਰਦਰਸ਼ਨ ਕਰਨਾ, ਸਾਡਾ ਇਹ ਹੋਣਾ ਚਾਹੀਦਾ ਬਸ। ਨਹੀਂ ਸੀ।
ਤੇ ਡੱਕਣਾ ਹੋਵੇ ਤੇ ਕੋਈ ਫਰਕ ਨਹੀਂ।
ਮੈਨੂੰ ਪਤਾ ਜੀ।
ਬਟ ਆਪਾਂ ਕੋਈ ਐਸੀ ਗੱਲ ਨਹੀਂ ਹੈਗੀ, ਸਾਰੇ ਆਪਣਾ ਇੱਕ ਥੋੜ੍ਹਾ ਜਿਹਾ ਤੁਸੀਂ ਵੀ ਜਿੱਥੇ ਉਹਨਾਂ ਨੇ ਕਰਨਾ, ਉਹ 20-30 ਮਿੰਟ ਤੁਸੀਂ ਵੀ
ਕਰ ਲੈਂਦੇ ਹਾਂ।
ਕਿੱਥੇ ਹੋਇਆ ਹੈ, ਕਿੱਥੇ ਉਹਨਾਂ ਦਾ? ਹਾਂ, ਹੁਣ ਜਿੱਦਾਂ ਦੇਖੋ ਰੌਲਾ ਪਾਉਂਦੇ ਨੇ।
ਨਹੀਂ, ਨਹੀਂ,
ਤੁਸੀਂ ਉਹਨਾਂ ਨੂੰ ਪਹਿਲਾਂ ਬੰਦ ਕਰਾ ਕੇ ਇੱਕ ਜਗ੍ਹਾ ਕਰ ਲਓ। ਹੋਰ ਬਿਹਤਰ ਅੱਗੇ ਹੋ, ਅੱਗੇ ਅੱਗੇ।
ਚਲੋ, ਚਲੋ।
ਵੱਡੀ ਪੱਧਰ ਤੇ ਕਿਸਾਨ ਇੱਥੇ ਆ ਰਹੇ ਨੇ। ਸਾਡੀ ਹੱਥ ਜੋੜ ਕੇ ਬੇਨਤੀ।
ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਐਮਪੀ ਸੋਮ ਪ੍ਰਕਾਸ਼ ਮੁਰਦਾਬਾਦ! ਮੁਰਦਾਬਾਦ! ਐਮਪੀ ਸੋਮ ਪ੍ਰਕਾਸ਼ ਮੁਰਦਾਬਾਦ! ਮੁਰਦਾਬਾਦ! ਐਮਪੀ ਸੋਮ ਪ੍ਰਕਾਸ਼ ਮੁਰਦਾਬਾਦ! ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਜਿੰਦਾਬਾਦ! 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 ਜਿੰਦਾਬਾਦ!
ਸਾਨੂੰ ਪਤਾ ਹੈ ਕੀ ਹੁੰਦਾ ਹੁੰਦਾ। ਗਲੀ ਚ ਵੜ ਕੇ ਜੇ ਕੁੰਡ ਖਾਣੀ ਆ ਤੇ ਫਿਰ ਦੇਖ ਲਓ ਤੁਸੀਂ। ਆਰਾਮ ਨਾਲ ਬੈਠੋ, ਮਸਲਾ ਨਾ ਜਿਹੜਾ ਉਹਨੂੰ ਟਾਈਮ ਆਪਾਂ ਤੇ ਬੈਠੋ ਜ਼ਮੀਨ ਦੇ ਉੱਤੇ। ਹੁਣ ਆਪਾਂ ਅੰਦਰ ਹੀ ਵੜਨਾ ਉਹਨੂੰ। ਸੋਮ ਪ੍ਰਕਾਸ਼ ਮੁਰਦਾਬਾਦ! ਸੋਮ ਪ੍ਰਕਾਸ਼।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਦੇ
ਸਾਰੇ ਕਿਸਾਨਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਸਾਨੂੰ